ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਾਰੇ ਠੀਕ ਠਾਕ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਆਪਣਾ ਕੰਮ ਹੈਗਾ ਜੀ, ਆਪਾਂ ਫਰਨੀਚਰ ਦੇਖਣਾ ਹੈਗਾ। ਸਭ ਤੋਂ ਪਹਿਲਾਂ ਕੰਮ ਹੀ ਇਹ ਹੈ ਆਪਣਾ। ਤੇ ਸੁਬਾਹ ਦੇ ਵੱਜ ਗਏ ਹੈਗੇ ਆ 7 ਕੁ। ਤੇ ਫਿਰ ਆਪਾਂ ਰੈਡੀ ਰੂਡੀ ਹੋ ਕੇ ਤੇ ਖਾਣਾ ਖਾ ਕੇ ਤੇ ਜਾਵਾਂਗੇ ਉੱਧਰ ਨੂੰ, ਕਿਉਂਕਿ ਤਿੰਨ ਚਾਰ ਉੱਧਰ ਕਾਰਡ ਦੇਣੇ ਹੈਗੇ ਆ ਤੇ ਆਪਾਂ ਫਰਨੀਚਰ ਦੇਖਣਾ ਹੈਗਾ। ਅੱਜ ਫਰਨੀਚਰ ਦਾ ਫਾਈਨਲ ਕਰ ਦੇਣਾ ਹੈਗਾ ਆਪਾਂ, ਤੇ ਆਪਾਂ ਚੱਲਾਂਗੇ 11 ਕੁ ਵਜੇ। ਚਲੋ ਠੀਕ ਹੈ, ਦਿਖਾਉਣੇ ਆ ਤੁਹਾਨੂੰ ਵੀ। ਹਾਂਜੀ, ਹੁਣ ਆਪਾਂ ਚੱਲ ਪਏ ਸੀਗੇ ਮੱਲਣ ਨੂੰ, ਤੇ ਆਪਾਂ ਰੋੜੀਪੁਰੇ ਤੋਂ ਕਾਰਡ ਦੇ ਕੇ ਵਿਆਹ ਦੇ ਚਾਰ ਪੰਜ ਕਾਰਡ, ਤੇ ਹੁਣ ਆਪਾਂ ਚੱਲ ਪਏ ਮੱਲਣ ਨੂੰ। ਰੋਡ ਬਹੁਤ ਸੋਹਣਾ ਦੋਸਤੋ, ਬੜੀ ਗਰੀਨਰੀ ਸੀ। ਤੇ ਹੁਣ ਆਪਾਂ ਪਹੁੰਚ ਗਏ ਪਿੰਡ ਮੱਲਣ ਬੰਬੇ ਫਰਨੀਚਰ ਤੇ। ਦੇਖੋ ਫਰਨੀਚਰ ਬਾਕਮਾਲ, ਇੰਨਾ ਜ਼ਿਆਦਾ ਸੋਹਣਾ ਫਰਨੀਚਰ, ਬਹੁਤ ਹੀ ਵੱਡਾ ਜ਼ਿਆਦਾ ਸ਼ੋਰੂਮ ਹੈ। ਤੇ ਆਪਾਂ ਵੀ ਸੋਚਿਆ ਸੀ ਵੀ ਆਪਾਂ ਜਾਣਾ ਹੀ ਉੱਥੇ ਹੈਗਾ, ਤੇ ਬਹੁਤ ਵਧੀਆ ਬਾਈਆਂ ਨੇ ਡੀਲ ਕਰੀ, thanks ਕਰਦਾ ਮੈਂ ਉਹਨਾਂ ਦਾ। ਲਓ ਜੀ, ਹੁਣ ਆਪਾਂ ਨਹਾ ਧੋ ਕੇ ਰੋਟੀ ਖਾ ਲਈ ਹੈਗੀ ਹੈ, ਤੇ ਆਪਣਾ ਮਿੱਤਰ ਵੀ ਆ ਗਿਆ ਹੈਗਾ ਗੱਡੀ ਲੈ ਕੇ ਆਪਦੀ। ਤੇ ਅੱਜ ਆਪਾਂ ਆਪਣੀਆਂ ਗੱਡੀਆਂ ਨਹੀਂ ਲਿਜਾਣੀਆਂ ਹੈਗੀਆਂ, ਤੇ ਉਹਦੇ ਵਾਲੀ ਸਕਾਰਪੀਓ ਲੈ ਕੇ ਚੱਲਾਂਗੇ, ਕਿਉਂਕਿ ਸਫ਼ਰ ਜ਼ਿਆਦਾ ਸੀਗਾ। ਫਿਰ ਮੈਂ ਕਿਹਾ ਯਾਰ ਇਹਦੇ 'ਤੇ ਹੀ ਚੱਲਦੇ ਹਾਂ, ਕਿਉਂਕਿ 300-350 ਕਿਲੋਮੀਟਰ ਹੋ ਜਾਣਾ ਹੈਗਾ ਸਾਡਾ। ਇੱਕ ਹੈ ਸ਼ਾਰਟ ਹੈ, ਜੇ ਲੰਮਾ ਹੋਵੇ ਤਾਂ ਚੱਲ ਸੌਖੇ ਚਲੇ ਜਾਂਦੇ ਹਾਂ। ਤੇ ਹੁਣ ਆਪਾਂ ਬਠਿੰਡਾ ਪਹੁੰਚ ਗਏ। ਪਹਿਲਾਂ ਮਾਮਾ ਜੀ ਦੇ ਘਰ ਦੇਵਾਂਗੇ ਆਪਾਂ ਡੱਬਾ। ਤੇ ਹੁਣ ਆਪਾਂ ਬਠਿੰਡੇ ਆ ਗਏ, ਤੇ ਫਿਰ ਆਪਾਂ ਬੈਕ ਹੋਵਾਂਗੇ ਇੱਥੋਂ ਕੋਟਕਪੂਰਾ ਸਾਈਡ ਨੂੰ, ਕਿਉਂਕਿ ਕਲੋਨੀ ਉਹਨਾਂ ਦੀ ਨਹਿਰ ਦੇ ਨਾਲ ਹੀ ਹੈ। ਪਹਿਲਾਂ ਅਸੀਂ ਉਲਟ ਪਾਸੇ ਚਲੇ ਗਏ ਸੀਗੇ। ਬਸ ਆਪਾਂ ਜਾਈ ਜਾਂਦੇ ਹਾਂ ਉਹਨਾਂ ਦੇ ਘਰ ਨੂੰ, 5 ਕੁ ਮਿੰਟ ਦੇ ਵਿੱਚ ਪਹੁੰਚ ਜਾਵਾਂਗੇ। ਤੇ ਇੱਥੇ ਸਾਨੂੰ ਕੁਛ ਪਤਾ ਨਹੀਂ ਲੱਗ ਰਿਹਾ ਸੀਗਾ, ਤੇ ਅਸੀਂ ਕਿਹਾ ਚਲੋ ਕੋਈ ਪੰਜਾਬੀ ਬੰਦਾ ਮਿਲ ਜੂਗਾ, ਪਰ ਇੱਥੇ ਸਾਰੇ ਹੀ ਬਿਹਾਰੀ ਫਿਰਦੇ ਸੀਗੇ, ਜਿਹਨੂੰ ਪੁੱਛੀਏ ਕੋਈ ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ। ਤੇ ਇਹ ਬਾਈ ਨੂੰ ਵੀ ਪੁੱਛਿਆ, ਇਹਨੇ ਦੱਸਿਆ ਵੀ ਅੱਗੇ ਚੌਂਕ ਆਊਗਾ, ਉੱਥੋਂ ਚਲੇ ਜਾਇਓ। ਤੇ ਹੁਣ ਆਪਾਂ ਜਾ ਰਹੇ ਸੀਗੇ, ਬਸ ਨੇੜੇ ਹੀ ਆ, ਪਹੁੰਚਣ ਵਾਲੇ ਹੀ ਆ। ਤੇ ਇੱਥੇ ਅੱਜ ਜ਼ਿਆਦਾ ਥੋੜ੍ਹੀ ਜਿਹੀ ਖੱਜਲ ਖੁਆਰੀ ਹੋਈ ਆਪਦੇ ਜਾਣੇ ਤਾਂ ਆਪਾਂ 7 ਕੁ ਵਜੇ ਚੱਲੇ ਸੀਗੇ, ਪਰ ਫਿਰ ਵੀ ਕਾਫੀ ਲੇਟ ਹੋ ਗਏ। ਤੇ ਕਈ ਵਾਰ ਇੱਦਾਂ ਹੀ ਹੁੰਦਾ ਹੈਗਾ ਵੀ ਜਦੋਂ ਜਲਦੀ ਚੱਲੋ ਤਾਂ ਮੱਲੋ ਮੱਲੀ ਲੇਟ ਹੋ ਜਾਈਦਾ। ਤੇ ਬਸ ਹੁਣ ਆਪਾਂ ਪਹੁੰਚ ਗਏ ਮਾਮਾ ਜੀ ਦੇ ਘਰ ਅੱਗੇ, ਤੇ ਉਹਨਾਂ ਨੂੰ ਮਿਲ ਕੇ ਤਿੰਨ ਕੁ ਡੱਬੇ ਦੇਣੇ ਹੈਗੇ ਆ ਉਹਨਾਂ ਨੂੰ, ਤੇ ਉਹ ਦੇ ਕੇ ਫਿਰ ਅੱਗੇ ਆਪਾਂ ਇੱਥੇ ਹੀ ਫੜਾ ਜਾਂਗੇ ਸਾਰੇ ਡੱਬੇ ਦੂਜੇ ਮਾਮਾ ਜੀ ਦੋਨਾਂ ਜੀ ਦੇ।
ਤੇ ਫਿਰ ਆਪਾਂ ਅੱਗੇ ਚੱਲ ਪਏ। ਹੁਣ ਆਪਾਂ ਪਹੁੰਚ ਗਏ ਹੈਗੇ ਆ ਭੈਣ ਦੇ ਘਰ ਮਾਨਸਾ। ਤੇ ਵਾਪਸ ਆ ਗਏ ਸੀ ਆਪਾਂ। ਤੇ ਇੱਧਰ ਤਾਇਆ ਜੀ ਦੇ ਅਖੰਡ ਪਾਠ ਸੀਗਾ, ਉੱਥੇ ਹਾਜ਼ਰੀ ਲਾ ਰਹੇ ਸੀਗੇ। ਹੁਣ ਆਪਾਂ ਪਹਿਲਾਂ ਮੈਂ ਇੱਥੋਂ ਜਾਇਆ ਨਹੀਂ ਗਿਆ ਗਾ ਪਹਿਲੇ ਦਿਨ। ਬੜੀਆਂ ਰੌਣਕਾਂ, ਕਾਫੀ ਟਾਈਮ ਬਾਅਦ ਮਿਲੇ ਸੀ ਸਾਰੇ। ਤੇ ਫਿਰ ਆ ਕੇ ਮੈਂ, ਸਾਹਿਬ ਸਿੰਘ ਕਹਿੰਦਾ ਵੀ ਡੈਡੂ ਮੇਰੇ ਨਾਲ ਖੇਡੋ ਹੁਣ। ਤੇ ਹੁਣ ਇਹ ਸ਼ਰਾਰਤੀ ਲੱਗ ਗਿਆ ਖੇਡਣ, ਕਿੱਲ ਜਿਹਾ ਲੈ ਕੇ, ਤੇ ਕਹਿੰਦਾ ਮੈਂ ਮਿੱਟੀ ਨਾਲ ਖੇਡਣਾ ਹੈਗਾ। ਮਿੱਟੀ ਨਾਲ ਖੇਡਣ ਲੱਗ ਗਿਆ। ਤੇ ਫਿਰ ਨਾਲ ਉਵੇਂ ਬੱਚੇ ਦੀ ਮੰਨਣੀ ਪੈਂਦੀ ਹੈਗੀ ਆ। ਹਾਂਜੀ, ਹਾਂਜੀ, ਆ ਗਿਆ, ਆ ਗਿਆ। ਹੁਣ ਕਹਿੰਦਾ ਮੈਨੂੰ ਕਬੂਤਰਾਂ ਦਾ ਖੁੱਡਾ ਖੋਲ੍ਹ ਕੇ ਦੇ, ਮੈਥੋਂ ਚਾਬੀ ਫੜ ਕੇ ਬੈਠ ਗਿਆ। ਤੂੰ ਖੋਲ੍ਹ ਨਾ ਫਿਰ ਉਹਨਾਂ ਨੂੰ ਪੁੱਤ। ਤੇ ਉਸ ਤੋਂ ਬਾਅਦ ਆ ਗਏ ਮਾਮਾ ਜੀ ਕੇ, ਭੈਣ ਦਾ ਜਿਹੜਾ ਸਮਾਨ ਉਹਨਾਂ ਨੇ ਲਿਆ ਸੀ ਉਹ ਦੇਣ ਆ ਗਏ। ਤੇ ਹੁਣ ਆਪਾਂ ਪਿਆਉਣੇ ਆ ਉਹਨਾਂ ਨੂੰ ਚਾਹ ਪਾਣੀ, ਤੇ ਫਿਰ ਮਿਲਦੇ ਆ ਤੁਹਾਨੂੰ। ਨਹੀਂ ਛੱਡੇ ਕਬੂਤਰ ਸਾਹਿਬ? ਚਾਚੇ ਨੇ? ਪਹਿਚਾਣ ਆ ਗਈ ਚਾਚੇ ਦੀ ਤੈਨੂੰ? ਲੁੱਕ ਚੇਂਜ ਕਰਤੀ ਉਹਦੀ। ਠੀਕ ਹੈ ਫਿਰ। ਅੱਛਾ, ਫੋਨ ਆ ਜਾਣਾ ਸੀ ਮਗਰ ਇਹਦਾ। ਆਇਆ ਹੀ ਨਹੀਂ।
ਕਬੂਤਰ ਕਿੰਨੇ ਵਾਰੀ ਛੱਡੇ ਈ?
ਆ ਚੱਲ ਕੇ ਪੁੱਤ ਸਾਡੇ।
ਛੱਡਿਆ ਜਾ।
ਮੈਨੂੰ ਛੱਡਿਆ।
ਛੱਡਿਆ ਪੁੱਤ? ਲੈ ਜਾ, ਚੱਲ ਆ ਜਾ।
ਇੱਧਰ, ਇੱਧਰ ਆਪਾਂ।
ਤੇ ਤੂੰ ਖੋਲਣਾ ਉਹ।
ਜੈ ਵੀਰ, ਓ ਜੈ ਵੀਰ, ਬੋਲਦਾ ਨਹੀਂ ਤੂੰ। ਮਾਤਾ। ਸਾਹਿਬ, ਆਜ਼ਾਦ ਕਿੱਥੇ ਐ? ਆਜ਼ਾਦ ਵੀਰਾ ਕਿੱਥੇ ਐ? ਆ ਸੀ ਆਜ਼ਾਦ ਵੀਰਾ। ਹਾਂਜੀ, ਆਪਾਂ ਆ ਗਏ ਸੀ ਘਰ ਦੋਸਤੋ। ਤੇ ਸਾਹਿਬ ਸਿੰਘ ਅੱਜ ਮੈਨੂੰ ਤੜਕੇ ਦਾ ਮਿਲਿਆ ਏ, ਤੇ ਹੁਣ ਆ ਵਿਖਾਉਣਾ ਮੈਂ ਤੁਹਾਨੂੰ, ਆਵੇ ਮਗਰ ਤੁਰਿਆ ਫਿਰਦਾ। ਕਹਿੰਦਾ, "ਡੈਡੂ, ਕਬੂਤਰ ਵੇਖ ਕੇ ਆਈਏ, ਛੱਡ ਗਏ।" ਮੈਂ ਕਿਹਾ, "ਰਾਤ ਹੋ ਗਈ, ਹੁਣ ਨਹੀਂ ਛੱਡਣੇ ਪੁੱਤ।" ਤੇ ਆਪਾਂ ਪਹਿਲਾਂ ਕਾਰਡ ਦੇ ਆਏ, ਪੰਜ ਚਾਰ ਕਾਰਡ ਦੇਣੇ ਸੀਗੇ। ਤੇ ਉਦੋਂ ਬਾਅਦ ਆਪਾਂ ਫਰਨੀਚਰ ਦੀ ਸਿਲੈਕਸ਼ਨ ਹੋ ਗਈ ਹੈਗੀ ਹੈ ਤੇ ਆਪਾਂ ਡਨ ਕਰ ਆਏ ਹੈਗੇ ਆ ਤੇ ਤਰੀਕ ਵੀ ਉਹਨਾਂ ਨੂੰ ਦੱਸ ਆਏ ਹੈਗੇ ਆ। ਉਹ ਕਹਿੰਦੇ ਵੀ ਰੈਡੀ ਹੋ ਜਾਊਗਾ ਤੁਹਾਡਾ ਤੇ ਉੱਥੋਂ ਹੀ ਆਪਾਂ ਭੇਜ ਦੇਣਾ ਹੈਗਾ। ਉੱਥੋਂ ਹੀ ਗੱਡੀਆਂ ਦੋ ਕਰਤੀਆਂ ਉਹਨਾਂ ਨੇ। ਤੇ ਅੱਜ ਸਾਰਾ ਦਿਨ ਇੱਦਾਂ ਹੀ ਲੰਘ ਗਿਆ। ਜਦੋਂ ਭਾਵੇਂ ਇੱਕ ਕੰਮ ਕਰਨਾ, ਭਾਵੇਂ ਪੰਜ ਕਰਨੇ ਤੁਸੀਂ, ਦਿਨ ਸਾਰਾ ਹੀ ਲੰਘ ਜਾਂਦਾ ਹੈਗਾ। ਤੇ ਹੁਣ ਆਪਾਂ ਫੁਲਕਾ ਖਾ ਲਈਏ, ਫੇਰ ਦੇਖਦੇ ਹਾਂ ਕਿ ਕੀ ਬਣਦਾ ਹੈਗਾ।